ਹਾਂਜੀ, ਕੀ ਹਾਲ ਹੈ ਜੀ? ਠੀਕ ਹੋ?
ਪਤਾ ਇਹਦੇ ਆਇਆ ਤੁਹਾਡੇ ਵਾਸਤੇ।
ਵੀਰ ਜੀ, ਇੱਧਰ ਦੇਖਿਓ ਸਾਹਮਣੇ।
ਨਾਲ ਨਾਲ। ਪਿੱਛੇ।
ਵਿਜੇਂਦਰ ਸਿੰਗਲਾ ਜਿੰਦਾਬਾਦ! ਵਿਜੇਂਦਰ ਸਿੰਗਲਾ ਜਿੰਦਾਬਾਦ! ਕਾਂਗਰਸ ਪਾਰਟੀ ਜਿੰਦਾਬਾਦ! ਵਿਜੇਂਦਰ ਸਿੰਗਲਾ ਜਿੰਦਾਬਾਦ! ਵਿਜੇਂਦਰ ਸਿੰਗਲਾ ਜਿੰਦਾਬਾਦ! ਵਿਜੇਂਦਰ ਸਿੰਗਲਾ ਜਿੰਦਾਬਾਦ! ਵਿਜੇਂਦਰ ਸਿੰਗਲਾ ਜਿੰਦਾਬਾਦ! ਕਾਂਗਰਸ ਪਾਰਟੀ ਜਿੰਦਾਬਾਦ! ਜੀ ਰੁਕਣੀਆਂ ਨਹੀਂ ਚਾਹੀਦੀਆਂ। ਬਹੁਤ ਬੱਚੇ ਜਿੰਦਾਬਾਦ। ਤੇ ਉਸ ਸਾਰਾ ਪਰਿਵਾਰ ਸਾਡੇ ਉੱਤੇ ਅਸੀਂ
ਜੋ ਸੰਗਰੂਰ ਦੇ ਵਿੱਚ ਅਰੋੜਾ ਸਮਾਜ ਦੀ ਅਗਵਾਈ ਕਰਨੀ ਆ ਰਹੀ ਹੈ ਪਿਛਲੇ ਛੇ ਸਾਲਾਂ ਤੋਂ, ਹਰ ਦੁੱਖ ਸੁੱਖ ਦੇ ਵਿੱਚ, ਹਰ ਸਮਾਜ ਅਤੇ ਧਾਰਮਿਕ ਖੇਤਰ ਦੇ ਵਿੱਚ ਅਰੋੜਾ ਦਾ ਨੇਤਾ ਨੇ ਨਿਰਮਾਣ ਕੀਤਾ ਹੈ।
ਔਰ ਜਦੋਂ ਕਿਸੇ ਇਨਸਾਨ ਨੇ ਆਪਣੇ ਸਾਥੀਆਂ ਨਾਲ ਮਿਲ ਕੇ ਇਹਨਾਂ ਦੀ ਜ਼ਿੰਦਗੀ ਬਦਲ, ਔਰ ਜੇ ਇਹਨਾਂ ਦੀ ਜ਼ਿੰਦਗੀ ਨੂੰ ਬਦਲਣਾ ਹੈ ਜਾਂ ਭਵਾਨੀਗੜ੍ਹ ਦੇ ਵਿੱਚ
ਅਗਲੀ ਸਰਕਾਰ ਦੇ ਵਿੱਚ ਇਹ ਡਿਪਟੀ ਸੀਐਮ ਹੋਣਗੇ।
ਮੈਂ ਆਪਣੀ ਸਾਰੀ ਯੂਥ ਵਿੰਗ ਨੂੰ ਰਿਕੁਐਸਟ ਕਰਦਾ, ਥੋੜ੍ਹੇ ਸਾਰੇ ਥੋੜ੍ਹੇ ਥੋੜ੍ਹੇ ਅੱਗੇ ਆ ਜਾਓ ਭਾਈ।
ਯੂਥ ਵਿੰਗ ਦੇ ਲਈ।
ਮੇਰਾ ਨਾਮ ਰਜਿੰਦਰ ਕੁਮਾਰ ਸੁਖੀਜਾ, ਪ੍ਰਧਾਨ ਬਹਾਵਲਪੁਰ ਯੂਥ ਵਿੰਗ ਭਵਾਨੀਗੜ੍ਹ।
ਅੱਜ ਉਰੇ ਕੀ ਪ੍ਰੋਗਰਾਮ ਸੀ?
ਅੱਜ ਸਾਡੇ ਲਈ ਬੜਾ ਹੀ ਮਾਣ ਅਤੇ ਸ਼ਾਨ ਵਾਲਾ ਦਿਨ ਸੀ ਕਿ ਸਾਡੀ ਬਹੁ- ਪੂਰੀ ਬਹਾਵਲਪੁਰ ਬਰਾਦਰੀ ਵੱਲੋਂ ਸਿੰਗਲਾ ਸਾਹਿਬ ਨੂੰ ਅਸੀਂ ਇਨਵਾਈਟ ਕੀਤਾ ਸੀ ਤਾਂ ਜੋ ਆ ਕੇ ਸਾਡੇ ਨਵੇਂ ਬਣ ਰਹੇ ਬਹਾਵਲਪੁਰ ਭਵਨ ਦਾ ਨੀਂਹ ਪੱਥਰ ਰੱਖਣ ਉੱਥੇ, ਤੇ ਸਿੰਗਲਾ ਜੀ ਨੇ ਸਾਡੀ ਰਿਕੁਐਸਟ ਨੂੰ ਐਕਸੈਪਟ ਕਰ ਲਿਆ ਤੇ ਅੱਜ ਉਹ ਸਾਡੀ ਇੱਥੇ ਬਹਾਵਲਪੁਰ ਬਰਾਦਰੀ ਦਾ ਨਵਾਂ ਬਹਾਵਲਪੁਰ ਭਵਨ ਬਣਨ ਜਾ ਰਿਹਾ ਹੈ। ਇਸ ਬਹਾਵਲਪੁਰ ਭਵਨ ਵਾਸਤੇ ਅਸੀਂ ਸਿੰਗਲਾ ਜੀ ਕੋਲ ਗਏ ਸੀਗੇ। ਅਸੀਂ ਕਿਹਾ ਵੀ ਸਾਡਾ ਇੱਕ ਕਰੋੜ ਬਾਈ ਲੱਖ ਰੁਪਏ ਦਾ ਇਹ ਪ੍ਰੋਜੈਕਟ ਹੈਗਾ, ਤਾਂ ਉਹਨਾਂ ਨੇ ਸਾਨੂੰ ਇਹ ਭਰੋਸਾ ਦਿਵਾਇਆ ਸੀ ਵੀ ਇਹ ਪ੍ਰੋਜੈਕਟ ਹੁਣ ਤੁਹਾਡਾ ਨਹੀਂ ਹੈਗਾ, ਇਹ ਪ੍ਰੋਜੈਕਟ ਹੁਣ ਮੇਰਾ ਬਣ ਚੁੱਕਿਆ ਹੈ। ਤੁਸੀਂ ਇੱਕ ਵਾਰੀ ਪ੍ਰੋਜੈਕਟ ਨੂੰ ਸਟਾਰਟ ਕਰੋ ਤੇ ਫੰਡ ਦੀ ਤੁਸੀਂ ਬਿਲਕੁਲ ਵੀ ਚਿੰਤਾ ਨਾ ਕਰੋ। ਤੇ ਅਸੀਂ ਇਹ ਪ੍ਰੋਜੈਕਟ ਸਟਾਰਟ ਕਰਤਾ, ਬਾਉਂਡਰੀ ਵਾਲ ਦਾ ਕੰਮ ਚੱਲ ਰਿਹਾ ਹੈ ਤੇ ਸਿੰਗਲਾ ਜੀ ਅੱਜ ਇੱਥੇ ਆਏ ਨੇ, ਉਹਨਾਂ ਦਾ ਇੱਥੇ ਨਿੱਘਾ ਸਵਾਗਤ ਕੀਤਾ ਅਸੀਂ। ਸਾਡੇ ਵੱਡੀ ਗਿਣਤੀ ਵਿੱਚ ਤਿੰਨ ਸੌ ਤੋਂ ਉੱਪਰ ਇੱਥੇ ਬੰਦੇ, ਸਾਡੀਆਂ ਮਾਵਾਂ, ਭੈਣਾਂ, ਸਾਡੇ ਬਜ਼ੁਰਗ, ਸਾਡੇ ਵੀਰ ਤੇ ਨਰੇਸ਼ ਜੁਨੇਜਾ ਜੀ ਵੀਹ ਬੰਦੇ ਆਪਣੇ ਨਾਲ ਸੰਗਰੂਰ ਤੋਂ ਅਰੋੜਾ ਵੈਲਫੇਅਰ ਸਭਾ ਤੋਂ ਵੀ ਲੈ ਕੇ ਆਏ ਨੇ। ਸਾਡੇ ਵੱਡੇ ਵੀਰ ਜੀ ਮਹੇਸ਼ ਵਰਮਾ ਜੀ, ਸਾਡਾ ਛੋਟਾ ਵੀਰ ਸੰਜੂ ਵਰਮਾ, ਰਵੀਸ਼ ਜੀ, ਮਨੋਹਰ ਵੀਰ ਜੀ, ਕੱਦ ਸਾਹਿਬ, ਅਗਰਵਾਲ ਸਭਾ ਦੇ ਪ੍ਰਧਾਨ ਵਰਿੰਦਰ ਮਿੱਤਲ ਜੀ, ਮਤਲਬ ਬਹੁਤ ਸਾਰੀਆਂ ਉੱਘੀਆਂ ਸ਼ਖਸੀਅਤਾਂ ਸਾਨੂੰ ਇੱਥੇ ਮਾਣ ਤੇ ਆਸ਼ੀਰਵਾਦ ਦੇਣ ਲਈ ਹਾਜ਼ਰ ਹੋਈਆਂ ਨੇ।
ਅੱਜ ਕਿੰਨੀ ਗ੍ਰਾਂਟ ਦੇ ਕੇ ਗਏ ਨੇ ਤੁਹਾਨੂੰ ਚੈੱਕ ਜੀ?
ਅੱਜ ਸਿੰਗਲਾ ਜੀ ਸਾਨੂੰ ਤੇਈ ਲੱਖ ਰੁਪਏ ਦਾ ਤਾਂ ਉਹਨਾਂ ਨੇ ਸਾਨੂੰ ਟੈਂਡਰ ਪਵਾ ਚੁੱਕੇ ਨੇ ਮਿਊਨਿਸਪਲ ਕਮੇਟੀ ਦੇ ਫੰਡ ਦੇ ਵਿੱਚੋਂ, ਜਿਹੜਾ ਕਿ ਬਾਈ ਤਰੀਕ ਨੂੰ ਖੁੱਲ੍ਹਣਾ ਹੈਗਾ। ਤੇ ਉਸ ਤੋਂ ਇਲਾਵਾ ਵੀ ਸਾਨੂੰ ਦਸ ਲੱਖ ਰੁਪਏ ਦੀ ਗ੍ਰਾਂਟ ਹੋਰ ਕੰਸਟਰਕਸ਼ਨ ਵਾਸਤੇ ਦੇ ਕੇ ਗਏ ਨੇ। ਅਸੀਂ ਸਿੰਗਲਾ ਜੀ ਦਾ ਬਹੁਤ ਬਹੁਤ ਧੰਨਵਾਦ ਕਰਦੇ ਹਾਂ ਤੇ ਸਿੰਗਲਾ ਜੀ ਨੂੰ ਵਿਸ਼ਵਾਸ ਦਿਵਾਉਂਦੇ ਹਾਂ ਕਿ ਆਉਣ ਵਾਲੀ ਜਿਹੜੀ ਇਲੈਕਸ਼ਨ ਹੈ ਉਹ ਉਹਨਾਂ ਦੀ ਇਲੈਕਸ਼ਨ ਨਹੀਂ, ਇਹ ਸਾਡੀ ਬਰਾਦਰੀ ਦੀ ਇਲੈਕਸ਼ਨ ਹੈ। ਅਸੀਂ ਆਪਣੇ ਆਪ ਨੂੰ ਜਿੱਤਣਾ ਹੈ ਤੇ ਆਪਣੇ ਆਪ ਨੂੰ ਜਿਤਾਉਣਾ ਹੈ।
ਮੈਂ ਬਹੁਤ ਬਹੁਤ ਧੰਨਵਾਦ ਹਾਂ ਤੁਹਾਡੇ, ਜਿੰਨੇ ਵੀ ਤੁਸੀਂ ਇੱਥੇ ਪਹੁੰਚੇ ਹੋ ਪੱਤਰਕਾਰ, ਬਹੁਤ ਬਹੁਤ ਤੁਹਾਡਾ ਧੰਨਵਾਦ। ਇਸ ਜਿਹੜੀ ਸਾਡੀ ਜਗ੍ਹਾ ਬਣ ਰਹੀ ਹੈ, ਇਹਦੇ ਬਾਰੇ ਤੁਹਾਡੀ ਜਾਣਕਾਰੀ ਤੁਹਾਨੂੰ ਦੁਬਾਰਾ ਦੇਣਾ ਚਾਹੁੰਦਾ ਕਿ ਸਾਡੀ ਜਗ੍ਹਾ ਜਿਹੜੀ ਇਹ ਹੈ ਤਕਰੀਬਨ ਸਾਢੇ ਤਿੰਨ ਵਿੱਘੇ ਜਗ੍ਹਾ ਹੈ, ਪੈਂਤੀ ਸੌ ਗਜ਼ ਦੇ ਕਰੀਬ।
ਪੈਂਤੀ ਸੌ।
ਅਸੀਂ ਜੋ ਉਸਾਰੀ ਕਰਨੀ ਹੈ ਇੱਥੇ ਤਕਰੀਬਨ ਇੱਕ ਵਿੱਘੇ 'ਚ ਤਕਰੀਬਨ ਅਸੀਂ ਕਰਨੀ ਹੈ ਹਜ਼ਾਰ ਗਜ਼ ਦੇ ਵਿੱਚ। ਬਾਕੀ ਜਗ੍ਹਾ ਪਾਰਕਿੰਗ ਵਾਸਤੇ ਛੱਡੀ ਆ ਅਸੀਂ। ਪਾਰਕਿੰਗ ਦੀ ਜੋ ਸਮੱਸਿਆ ਹੈ, ਹਰ ਇੱਕ ਜਗ੍ਹਾ ਬਹੁਤ ਹੀ ਜ਼ਿਆਦਾ ਦੇਖੀ ਗਈ ਹੈ। ਜਿੱਧਰ ਜਿੱਥੇ ਵੀ ਕੋਈ ਭੋਗਾਂ ਲਈ ਕੋਈ ਜਗ੍ਹਾ ਬਣੀ ਹੋਈ ਹੈ, ਜਿਵੇਂ ਅਗਰਵਾਲ ਸਭਾ ਜਾਂ ਕੋਈ ਮੰਦਰਾਂ 'ਚ, ਜਿੱਥੇ ਵੀ ਮਰਜ਼ੀ, ਉਹ ਜੋ ਟ੍ਰੈਫਿਕ ਹੈ, ਸੜਕ ਦੇ ਉੱਤੇ ਗੱਡੀਆਂ ਖੜਦੀਆਂ ਨੇ। ਉਹ ਉਸ ਵਾਲੇ ਬਹੁਤ ਵੀ ਮਤਲਬ ਐਕਸੀਡੈਂਟ ਦਾ, ਕੋਈ ਤੇਜ਼ ਰਫ਼ਤਾਰ ਵਾਲਾ ਵੀ ਆ ਸਕਦਾ ਹੈ, ਖਤਰਾ ਬਣਿਆ ਰਹਿੰਦਾ ਹੈ। ਸਾਡੀ ਜਗ੍ਹਾ ਜਿਹੜੀ ਹੈ ਬਹੁਤ ਹੀ ਸੇਫ। ਅਸੀਂ ਮੇਨ ਰੋਡ ਤੋਂ ਤਕਰੀਬਨ ਤਿੰਨ ਚਾਰ ਸੌ ਫੁੱਟ ਪਿੱਛੇ ਹਟ ਕੇ, ਜੋ ਸਾਡੀ ਮੂਹਰੇ ਸੜਕ ਹੈ ਉਹ ਪੰਤਾਲੀ ਫੁੱਟ ਚੌੜੀ ਹੈ। ਇਸ ਵਾਸਤੇ ਸਾਨੂੰ ਜਿਹੜੀ ਹੈ ਕੋਈ ਟ੍ਰੈਫਿਕ ਦੀ ਸਮੱਸਿਆ ਨਹੀਂ ਆਉਣ ਦੀ। ਅੱਜ ਤੋਂ ਜਿਹੜੇ ਹੈ ਹੋਰ ਦਸ ਸਾਲਾਂ ਨੂੰ, ਪੰਜ ਸਾਲਾਂ ਨੂੰ ਗੱਡੀਆਂ ਹੀ ਗੱਡੀਆਂ ਉਰੇ ਚਮਕਣਗੀਆਂ, ਬਹੁਤ ਸਮੱਸਿਆ ਵੱਡੀ ਹੋਣੀ ਹੈ ਸਾਡੀ ਜਿਹੜੀ ਹੈ। ਇਸ ਕਰਕੇ ਅਸੀਂ ਜਗ੍ਹਾ ਲਿੱਤੀ ਹੈ। ਅਸੀਂ ਬਹੁਤ ਹੀ ਅ, ਜੋ ਸ਼ੁਕਰਗੁਜ਼ਾਰ ਹੈ, ਜਗ੍ਹਾ ਵੀ ਸਾਨੂੰ ਠੀਕ ਮਿਲ ਗਈ ਔਰ ਸਿੰਗਲਾ ਜੀ ਦਾ ਵੀ ਬਹੁਤ ਧੰਨਵਾਦੀ ਹਾਂ, ਜਿਨ੍ਹਾਂ ਨੇ ਸਾਡੀ ਮਦਦ ਕੀਤੀ ਹੈ। ਬਾਕੀ ਸਾਡੇ ਸ਼ਹਿਰ ਦੇ ਲੋਕ ਜੋ ਹੈ, ਉਹਨਾਂ ਨੇ ਵੀ ਕਾਫੀ ਸਾਨੂੰ ਸਹਿਯੋਗ ਦਿੱਤਾ ਹੈ। ਹੋਰ ਵੀ ਅਸੀਂ ਸ਼ਹਿਰ ਵਾਸੀਆਂ ਤੋਂ ਸਹਿਯੋਗ ਦੀ ਉਮੀਦ ਕਰਦੇ ਹਾਂ। ਬਹੁਤ ਜੋ ਸਾਡੇ ਹੈ, ਬਹੁਤ ਬਹੁਤ ਧੰਨਵਾਦ।
ਬਸ ਬਸ। ਬਸ ਠੀਕ ਹੈ।